ਹਾਂਜੀ ਸਰ, ਇੱਕ ਬੱਸ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ, ਕੀ ਕੀ ਸਾਰੀ ਗੱਲਬਾਤ ਆ?
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਜਿਹੜਾ ਸਕੂਲ ਹੈ ਜੀ, ਮਾਲ ਰੋਡ ਤੇ ਸਥਿਤ ਆ। ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇੱਕ ਕੰਪਲੇਂਟ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਨ ਤੋਂ ਹਟਾਇਆ ਸੀਗਾ, ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ। ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਨ ਦਾ ਗਲਾਸ ਸੀਗਾ, ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਬੱਸ 'ਚ ਬੱਚੇ ਵੀ ਸੀ?
ਹਾਂ, ਬੱਸ 'ਚ ਕੁਝ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ।
ਕਾਰਨ ਕੀ ਹੈ ਸਰ ਇਹਦੇ ਵਿੱਚ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਦੇ ਦੱਸਣ ਮੁਤਾਬਿਕ ਉਹਨੂੰ ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਉਹਨੇ ਆ ਕੇ ਸਟੈਪ ਚੱਕਿਆ।
ਕੀ ਲੱਗਦਾ ਸਰ, ਅੱਜ ਕੱਲ੍ਹ ਬੱਚਿਆਂ 'ਚ ਇੰਨੀ ਸਹਿਣਸ਼ੀਲਤਾ ਨਹੀਂ ਹੈ, ਇੰਨੀ ਛੋਟੀ ਜਿਹੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵੱਜ ਜਾਂਦਾ ਅੱਖ 'ਚ ਜੇ।
ਇਹ ਤਾਂ ਦੇਖੋ ਜੀ, ਪੇਰੈਂਟਸ ਨੂੰ ਅਪਬ੍ਰਿੰਗਿੰਗ ਤੇ ਧਿਆਨ ਦੇਣਾ ਚਾਹੀਦਾ ਹੈ ਨਾ, ਇਹ ਤਾਂ ਮਤਲਬ ਕਿ ਘਰ ਤੋਂ ਹੀ ਸ਼ੁਰੂ ਹੁੰਦਾ ਹੈ। ਸੋ I think ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਜ਼ ਸਾਰਾ ਕੰਟਰੋਲ 'ਚ ਰਹੂਗਾ ਤੇ ਉਹ ਮਤਲਬ ਕਿ ਇੱਕ ਚੰਗੇ ਇਨਸਾਨ ਬਣਨਗੇ।
ਸਰ, ਤੋੜਨ ਵਾਲੇ ਕਿੰਨੇ ਜਾਣੇ, ਕਿੰਨੇ ਹੋਰ ਹੋਰ ਵੀ ਸੀ ਬੰਦੇ?
ਇੱਕ ਉਹ ਤੇ ਉਹਦੀ ਸਿਸਟਰ ਹੀ ਸੀਗੇ ਜਿਹੜੇ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ, ਬਾਕੀ ਜੇ ਕੋਈ ਹੋਰ ਬੰਦਾ ਹੋਊਗਾ ਉਹ ਅਸੀਂ ਵੈਰੀਫਾਈ ਕਰਕੇ ਜੋ ਬਣਦਾ ਹੋਊਗਾ ਉਹ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਇੱਕ ਵਾਰੀ ਇਹ ਕੰਪਲੇਂਟ ਆਈ ਹੈ ਜੀ, ਅਸੀਂ ਸਾਰੇ ਫੈਕਟਸ ਚੈੱਕ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਠੀਕ।
ਜੀ, thank you, thank you.